ਇਹ ਚੀਜ਼ਾਂ ਤੋਂ ਹਨਾ ਵੀ ਆਪਾਂ ਇਹ ਕਹਿੰਦੇ ਵੀ ਜਿਹੜੇ ਬੰਦੇ ਯਾਰ ਕਿਸੇ ਦੀ ਧੀ ਭੈਣ ਦੀ, ਚਾਹੇ ਸਾਡੀਆਂ ਆਪਦੀਆਂ ਨੇ, ਚਾਹੇ ਯਾਰ ਠੀਕ ਆ ਵੀ ਬਗਾਨੀਆਂ ਨੇ, ਪਰ ਕਿਸੇ ਦੀ ਵੀ ਯਾਰ ਐਦਾਂ ਵੀਡੀਓ ਚੱਕ ਕੇ ਬਣਾ ਕੇ ਵੀਡੀਓ ਪਾਉਣੀ ਬਹੁਤ ਗਲਤ ਆ, ਠੀਕ ਆ। ਤਾਂ ਵੀ ਉਹਦੇ ਉੱਪਰ ਤੁਸੀਂ ਵੀ ਜਿਵੇਂ ਚੱਕੀਆਂ ਉੱਥੋਂ ਹੀ ਜਾਂਦੀਆਂ ਇਹ।
ਇੰਸਟਾ ਦੀ ਡਾਊਨਲੋਡ ਹੁੰਦੀਆਂ ਨੇ।
ਚੱਕੀਆਂ ਤਾਂ ਇੰਸਟਾ ਜਾਂ ਭਾਈ ਆਪਦੀ ਦੇਖੋ ਪ੍ਰਾਈਵੇਸੀ, ਜਿਵੇਂ ਹੁਣ ਵਿੱਚ ਕਈ ਪੋਸਟਾਂ ਹੁੰਦੀਆਂ ਨੇ ਵੀ ਡਾਊਨਲੋਡ ਨਹੀਂ ਹੁੰਦੀਆਂ, ਪ੍ਰਾਈਵੇਸੀ ਹੁੰਦੀ ਆ ਲੱਗੀ ਹੋਈ, ਨਾ ਉਹ ਡਾਊਨਲੋਡ ਹੋਣ, ਨਾ ਹੀ ਉਹਨਾਂ ਦਾ ਸਕਰੀਨਸ਼ਾਟ ਵੀ ਨਹੀਂ ਲਿੱਤਾ ਜਾ ਸਕਦਾ।
ਨਾ ਕਮੈਂਟ।
ਇਹ ਵੀ ਚੀਜ਼ ਆ ਕਿ ਨਾ ਹੀ ਕਮੈਂਟ ਵੀ ਤੁਸੀਂ ਬੰਦ ਕਰ ਸਕਦੇ ਹੋ, ਸਕਰੀਨਸ਼ਾਟ ਵੀ ਤੁਸੀਂ ਬੰਦ ਕਰ ਸਕਦੇ ਹੋ, ਤੁਹਾਡੀ ਫੋਟੋ ਦਾ ਕੋਈ ਸਕਰੀਨਸ਼ਾਟ ਵੀ ਨਹੀਂ ਲੈ ਸਕਦਾ, ਠੀਕ ਆ। ਤੇ ਡਾਊਨਲੋਡਿੰਗ ਵਾਲਾ ਸਿਸਟਮ ਵੀ ਤੁਸੀਂ ਬੰਦ ਕਰ ਸਕਦੇ ਹੋ ਪ੍ਰਾਈਵੇਸੀ ਦੇ ਵਿੱਚੋਂ। ਮਤਲਬ ਕਿ ਹਰ ਇੱਕ ਐਪ ਨੇ ਤੁਹਾਨੂੰ ਸਾਰੇ ਫੰਕਸ਼ਨ ਦਿੱਤੇ ਆ, ਪਰ ਆਇਆ ਵੀ ਆਪਾਂ ਨੂੰ ਉਹੀ ਤੇਰੇ ਵਾਲੀ ਗੱਲ ਵਿੱਕੀ, ਹੁਣ ਜਿਹੜੀਆਂ 8-8, 10-10 ਸਾਲ ਦੀਆਂ ਨੇ, ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਹੈ ਨਹੀਂ। ਉਹਨਾਂ ਨੇ ਕੀਤਾ ਕੀ ਆ, ਦੇਖ ਨੂੰ ਦੇਖ ਅਕਾਊਂਟ ਬਣਾ ਲਏ, ਪ੍ਰਾਈਵੇਸੀ ਨਾਮ ਦੀਆਂ ਚੀਜ਼ਾਂ ਉਹਨਾਂ ਨੂੰ ਪਤਾ ਹੀ ਹੈ ਨਹੀਂ ਵੀ ਇਹ, ਕਿਉਂਕਿ ਯਾਰ ਬੱਚੇ ਨੂੰ ਤੁਸੀਂ ਜਿਹੇ ਜੀ ਸੇਧ ਦਿਓਗੇ, ਉਹਨੇ ਉਧਰ ਹੀ ਲੱਗ ਜਾਣਾ।
ਉਧਰ ਹੀ ਲੱਗ ਜਾਣਾ।
ਜੇ ਹੁਣ ਉਹਨੇ ਵੱਡੀਆਂ ਜਿਵੇਂ ਵਿੱਚ ਕੁੜੀਆਂ ਹੁੰਦੀਆਂ ਵੀ ਉਹਨਾਂ ਨੇ ਮਤਲਬ ਕਿ ਪੱਲੇ ਹੀ ਗੰਦ ਦਾ ਫੜਿਆ, ਠੀਕ ਹੈ ਨਾ, ਵੀ ਉਹਨੂੰ ਦੇਖ ਕੇ ਹੁਣ ਨਿੱਕੀਆਂ ਕੁੜੀਆਂ ਵੀ ਉਵੇਂ ਹੀ ਚੱਲੀ ਜਾਂਦਾ ਕੰਮ ਹਨਾ, ਵੀ ਉਹ ਚੀਜ਼ਾਂ ਵੀ ਗਲਤ ਨੇ, ਆਪਾਂ ਤਾਂ ਇਹਨਾਂ ਨੂੰ ਵੀ ਕਹਿੰਦੇ ਆ, ਠੀਕ ਆ, ਵੀ ਜਿਹੜੇ ਬੰਦੇ ਯਾਰ ਗਲਤ ਕਰ ਰਹੇ ਆ ਯਾਰ, ਉਹ ਬਹੁਤ ਗਲਤ ਕਰ ਰਹੇ ਆ, ਕਿਉਂਕਿ ਕਿਸੇ ਦੀ ਯਾਰ ਆਪਾਂ ਇਹ ਨਹੀਂ ਕਹਿੰਦੇ ਯਾਰ ਕਿਸੇ ਦੀ ਦੇਖ ਧੀ ਭੈਣ ਆ ਨਾ, ਉਹਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਯਾਰ ਵੀ ਇਹ ਚੀਜ਼ਾਂ ਹਨਾ। ਯਾਰ ਉਹਦੇ ਵਿੱਚ ਇੱਕ ਚੀਜ਼ ਹੋਰ ਆ, ਮੰਨ ਲਾ ਪਹਿਲੀ ਗੱਲ ਤਾਂ ਹਨਾ ਵੀ ਲੋਕ ਕਮੈਂਟ ਇਹ ਕਰਦੇ ਆ ਵੀ ਕਿ ਕਿਸੇ ਦੀਆਂ ਕਿ ਕੁੜੀਆਂ ਲਾ ਲਈਏ, ਚਾਹੇ ਘਰ ਵਾਲੀਆਂ ਲਾ ਲਈਏ, ਅਕੇ ਇੰਸਟਾ ਦੇ ਉੱਪਰ ਹੈ ਕਿ ਹਾਂ ਹਾਂ ਵੀਡੀਓ ਪਾਉਂਦੀਆਂ ਹੀ ਕਿਉਂ ਨੇ। ਚਲੋ ਆਪਾਂ ਇਹ ਨਹੀਂ ਕਹਿੰਦੇ ਯਾਰ ਵੀ ਵਿੱਚ ਪਰਿਵਾਰਕ ਤੌਰ ਤੇ ਬਹੁਤ ਤਰ੍ਹਾਂ ਦੇ ਮੈਸੇਜ ਹੁੰਦੇ ਆ ਜਿਹੜੇ ਹਨਾ ਵੀ ਵਿੱਚ ਦੇਖਣ ਵਾਲੀਆਂ ਪਰ ਐਂ ਆ ਵੀ ਯਾਰ ਜਿਹੜੇ ਬੰਦਿਆਂ ਨੇ ਬਿਜ਼ਨਸ ਬਣਾ ਲਿਆ ਨਾ ਵੀ ਕਿਸੇ, ਹਾਂ, ਮਿਸਯੂਜ਼ ਜਿਹੜਾ ਫੋਟੋਆਂ ਨੂੰ ਲੈ ਕੇ ਜਾਂ ਵੀਡੀਓ ਨੂੰ ਲੈ ਕੇ ਯਾਰ ਵੀ ਕਿਸੇ ਦੀ ਆਈਡੀ ਦੇ ਉੱਪਰੋਂ ਫੋਟੋਆਂ ਚੱਕ ਲਈਆਂ, ਡਾਊਨ ਦੇਣਾ।
ਖਾਸ ਗੱਲ ਵੀ ਨਹੀਂ, ਮਿਸਯੂਜ਼ ਕਰਨ ਡਾਊਨਲੋਡ ਕਰਕੇ ਬਹੁਤ ਗੰਦ ਪਾਇਆ ਚੀਜ਼ ਨੇ ਯਾਰ।
ਇੰਸਟਾ ਤੇ ਵੀ,
ਇੰਸਟਾ, ਫੇਸਬੁੱਕ।
ਫੇਸਬੁੱਕ ਤੇ ਵੀ ਹੈ ਨਾ।
ਚਲੋ ਯਾਰ, ਆਪਾਂ ਵੀ ਵੀਡੀਓ ਪਾਉਣੀ ਐ ਹਰੇਕ, ਚੱਲ ਉਹਦਾ ਆਪਦਾ ਹੋਇਆ, ਕਿਸੇ ਦੀ ਵੀਡੀਓ ਚੱਕ ਕੇ ਕੋਈ ਗਲਤ ਗੀਤ ਲਾਤਾ, ਗਲਤ ਕਮੈਂਟ ਕਰੀ ਜਾਣੇ।
ਉਹਦੇ ਰਾਹੀਂ ਯਾਰ ਵੀ ਫੇਸ ਲਾ ਕੇ ਹਨਾ ਵੀ ਮਤਲਬ ਕਿ ਕਿਸੇ ਦਾ ਤੁਸੀਂ ਗਲਤ ਵੀਡੀਓ ਬਣਾਉਣੀਆਂ ਨੇ ਯਾਰ, ਵੀ ਜਿਵੇਂ ਹੁਣ ਫੇਸਬੁੱਕ ਦੇ ਉੱਪਰ ਨਾ ਇੱਕ ਜਿਵੇਂ ਆਪਾਂ ਊਂ ਨਹੀਂ ਵੀ ਇੱਕ ਤਾਂ ਹੁੰਦਾ ਵੀ ਆਪਾਂ ਚਲੋ ਹਰ ਕਿਸੇ ਨੇ ਚੰਗੀ ਚੀਜ਼ ਨੂੰ ਫੋਲੋ ਕੀਤਾ ਹੋਇਆ ਹਨਾ, ਚੰਗੇ ਪੇਜਾਂ ਨੂੰ ਫੋਲੋ ਕੀਤਾ ਹੋਇਆ ਹੈਗਾ, ਪਰ ਯਾਰ ਇੱਕ ਨਾ ਜਿਹੜਾ ਇੱਕ ਤਾਂ ਹੋਮ ਵਾਲਾ ਦੇਖੋ ਬਟਨ ਹੁੰਦਾ ਹਨਾ ਥੱਲੇ ਫੇਸਬੁੱਕ ਦੇ, ਇੱਕ ਨਾ ਉਹਦੇ ਨਾਲ ਨਾਲ ਵਾਲਾ ਨਹੀਂ ਉਹ ਟੀਵੀ ਜਿਹਾ ਹੁੰਦਾ, ਉਹਦਾ ਕੀ ਆ, ਦਿਖਾਈਂ ਫੋਨ ਤੇ ਫੇਸਬੁੱਕ ਖੋਲ ਕੇ।
ਇਹਦੇ ਤੇ ਤਾਂ ਮੈਨੂੰ ਲੱਗਦਾ ਆਈਡੀ ਨਹੀਂ ਹੋਣੀ ਕੋਈ ਲੌਗਇਨ ਨਾ, ਇਹਦਾ ਫੋਨ ਹੀ ਦੂਸਰਾ, ਉਹ ਫੋਨ ਉੱਧਰ ਰਹਿ ਗਏ ਆਪਣੇ। ਇੱਕ ਨਾ ਯਾਰ ਹੋਮ ਪੇਜ ਦੇ ਨਾਲ ਇੱਕ ਹੋਰ ਆ, ਉਹ ਜਿਹਤੇ ਟੀਵੀ ਜਿਹਾ ਛਪਿਆ ਹੁੰਦਾ, ਜਿਹਤੇ ਵੀਡੀਓ ਪਲੇ ਹੁੰਦੀਆਂ ਨੇ।
ਜਿਹਤੇ ਵੀਡੀਓ ਪਲੇ ਹੁੰਦੀਆਂ ਨੇ,
ਉਹ ਯਾਰ ਉਹ ਜਦੋਂ ਕੋਈ ਵੀ ਤੁਸੀਂ ਕਿਸੇ ਵੀ ਤਰ੍ਹਾਂ, ਪਹਿਲੀ ਗੱਲ ਤਾਂ ਇਹ ਚੀਜ਼ ਹੈਗੀ, ਮੈਂ ਤੁਹਾਨੂੰ ਹੋਰ ਦੱਸਦਾ, ਜੇ ਤੁਸੀਂ ਮੰਨ ਲਓ ਇੱਕ ਤਰ੍ਹਾਂ ਦੀ ਚੀਜ਼ ਆ, ਠੀਕ ਆ, ਤੁਸੀਂ ਮੰਨ ਲਓ ਕੋਈ
ਜਿਹੜੀ ਚੀਜ਼ ਦੇਖਣ ਲੱਗ ਗਏ ਆਪਣੇ ਮੂਹਰੇ ਆਈ ਜਾਂਦੀ ਉਹ ਚੀਜ਼ ਜੀ,
ਬਿਨਾਂ ਦਿਖਾਇਆ ਦਿਖਦੀ ਆ ਉਹਦੇ ਤੇ। ਉਹਦੇ ਤੇ ਜਿਹੜੀਆਂ,
ਹਾਂ, ਪ੍ਰਮੋਸ਼ਨ ਲਾ ਕੇ ਲੋਕਾਂ ਲਈ ਆਟੋਮੈਟਿਕ ਜਾਂਦੀ ਜਾਂਦੀ।
ਹਾਂ, ਪਰ ਐਂ ਵੀ ਯਾਰ ਪਤਾ ਨਹੀਂ ਤਾਂ ਭਰਾਵੋ ਦੇਖ, ਗੰਦਮੰਦ ਲੋਕ ਮਤਲਬ ਕਿ ਪਰੋਸ ਕੇ ਵੱਧ ਖੁਸ਼ ਨੇ, ਦੇਖ ਕੇ ਵੀ ਵੱਧ ਖੁਸ਼ ਨੇ, ਪਰ ਐਂ ਆ ਵੀ ਜਿਹੜੇ ਬੰਦੇ ਦੇਖ ਕੇ ਵੀ ਖੁਸ਼ ਨਹੀਂ ਤੇ ਉਹਨਾਂ ਨੇ ਫੋਲੋ ਤੇ ਲਾਈਕ ਵੀ ਨਹੀਂ ਕੀਤਾ ਹੁੰਦਾ ਉਹ ਪੇਜਾਂ ਨੂੰ, ਤੇ ਉਹ ਚੀਜ਼ਾਂ ਮਤਲਬ ਕਿ ਮੂਹਰੇ ਆ ਜਾਂਦੀਆਂ ਨੇ ਨਾ।
ਮੂਹਰੇ ਆਉਂਦੀ
ਵੀ ਯਾਰ ਕਿਸੇ ਦੀ ਦੇਖ ਆਪਾਂ ਯਾਰ ਵੀ ਆਪਾਂ ਹਰ ਕਿਸੇ ਦੀ ਧੀ ਭੈਣ ਦੀ ਰਿਸਪੈਕਟ ਕਰਦੇ ਆ ਯਾਰ, ਠੀਕ ਆ, ਆਪਾਂ ਵੀ ਹੈਗੇ ਆ ਨਾ, ਆਪਦੇ ਵੀ ਪਰਿਵਾਰ ਨੇ ਯਾਰ, ਠੀਕ ਆ। ਚਲੋ ਮੈਂ ਵਿੱਚ ਬਹੁਤ ਵੀਰ ਲੱਗੇ ਵੀ ਹੋਏ ਨੇ ਇਸ ਚੀਜ਼ ਦੇ ਖਿਲਾਫ ਵੀ ਯਾਰ ਤੁਸੀਂ ਇਦਾਂ ਦੀਆਂ ਗਲਤ ਵੀਡੀਓ, ਵਿੱਚ ਤਾਂ ਕੁੜੀਆਂ ਦੀਆਂ ਵੀ ਗਲਤੀਆਂ ਨੇ। ਯਾਰ ਇੱਕ ਜਿਵੇਂ ਆਪਾਂ ਕਹਿ ਲਈਏ ਵੀ ਅੰਗ ਪ੍ਰਦਰਸ਼ਨੀ, ਹਾਂ, ਉਹ ਚੀਜ਼ ਗਲਤ ਆ, ਠੀਕ ਆ।
ਸਰੀਰ ਦੀ ਨੁਮਾਇਸ਼ ਵਾਲਾ
ਪਰ ਯਾਰ ਹੱਦ ਤੋਂ ਵੱਧ ਤਾਂ ਮੈਨੂੰ ਐਂ ਲੱਗਦਾ ਵੀ ਉਹ ਐਪ ਜੀ ਨਾਲ ਨਾ AI ਵਾਲਾ ਸਿਸਟਮ ਆ ਜਿਹੜਾ, ਵੀ ਉਹਦੇ ਨਾਲ ਵੱਧ ਬਣਾ ਕੇ ਕਿਸੇ ਦੀ ਧੀ ਭੈਣ ਨੂੰ ਯਾਰ ਪੇਸ਼ ਕਰਨਾ, ਉਹ ਯਾਰ ਵੀ ਬਹੁਤ ਗਲਤ ਹੈਗਾ, ਉਹ ਨਹੀਂ ਕਰਨਾ ਚਾਹੀਦਾ।
ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਯਾਰ।
ਉਹ ਯਾਰ ਉਹ ਪਤਾ ਗੱਲ ਕੀ ਆ, ਕਰਨ ਵਾਲੇ ਬੰਦੇ ਨੇ ਕਰ ਦੇਣਾ ਦੇਖੋ, ਠੀਕ ਹੈ ਨਾ, ਪਰ ਯਾਰ ਪਤਾ ਗੱਲ ਕੀ ਆ, ਦੇਖ ਲਓ ਜ਼ਮਾਨਾ ਹੈਗਾ ਯਾਰ ਸੋਸ਼ਲ ਮੀਡੀਆ ਦਾ, ਠੀਕ ਆ, ਹਰ ਕੋਈ ਬੰਦਾ, ਹਾਂ, ਹਰ ਕੋਈ ਬੰਦਾ ਐਕਟਿਵ ਬੈਠਾ ਇਹਦੇ ਉੱਪਰ ਬੈਠਾ, ਤੇ ਉਹ ਪਤਾ ਨਹੀਂ ਕਿਸੇ ਦੀ ਗਲਤ ਬਣਾਈ ਹੋਈ ਮੰਨ ਲਓ ਫੋਟੋ ਆ ਜਾਂ ਵੀਡੀਓ ਆ, ਉਹ ਕਿਸੇ ਨੂੰ ਸੁਸਾਈਡ ਤੱਕ ਵੀ ਲਿਜਾ ਸਕਦੀ ਆ।
ਮਿੰਟਾਂ ਲੈ ਸਕਦੀ ਹੈ,
ਇਹ ਚੀਜ਼ਾਂ ਤੋਂ ਹਨਾ ਵੀ ਆਪਾਂ ਇਹ ਕਹਿੰਦੇ ਵੀ ਜਿਹੜੇ ਬੰਦੇ ਯਾਰ ਕਿਸੇ ਦੀ ਧੀ ਭੈਣ ਦੀ, ਚਾਹੇ ਸਾਡੀਆਂ ਆਪਦੀਆਂ ਨੇ, ਚਾਹੇ ਯਾਰ ਠੀਕ ਆ ਵੀ ਬੇਗਾਨੀਆਂ ਨੇ, ਪਰ ਕਿਸੇ ਦੀ ਵੀ ਯਾਰ ਐਦਾਂ ਵੀਡੀਓ ਚੱਕ ਕੇ ਬਣਾ ਕੇ ਵੀਡੀਓ ਪਾਉਣੀ ਬਹੁਤ ਗਲਤ ਆ, ਠੀਕ ਆ। ਆਪਾਂ ਇਹ ਨਹੀਂ ਕਹਿੰਦੇ ਯਾਰ, ਠੀਕ ਆ, ਵੀ ਜਿਹੜੀ ਹੁਣ ਕੁੜੀ ਆ ਚਾਹੇ, ਠੀਕ ਆ, ਚਾਹੇ ਕੋਈ ਕੁੜੀ ਆ, ਚਾਹੇ ਕੋਈ ਵਿਆਹੀ ਹੋਈ ਆ, ਚਾਹੇ ਕੁਛ ਵੀ ਆ, ਇੱਜ਼ਤ ਸਭ ਨੂੰ ਬਈ, ਜਿਹਨੇ ਯਾਰ ਦੇਖੋ ਕੰਮ ਗਲਤ ਕਰਨਾ ਕਰੀ ਜਾਵੇ ਯਾਰ, ਆਪਾਂ ਕਿਸੇ ਨਾਲ ਕੋਈ ਕਿੰਤੂ ਪਰੰਤੂ ਨਹੀਂ।
ਇੱਜ਼ਤ ਸਭ ਨੂੰ ਪਿਆਰੀ ਹੈ।
ਪਰ ਯਾਰ ਜਿਹੜੀਆਂ ਕੁੜੀਆਂ ਸਹੀ ਨੇ ਉਹਨਾਂ ਦੀਆਂ ਫੋਟੋਆਂ ਚੱਕ ਚੱਕ ਕੇ ਯਾਰ ਇੰਸਟਾ ਦੇ ਉੱਪਰੋਂ ਜਾਂ ਫੇਸਬੁੱਕ ਦੇ ਉੱਪਰੋਂ ਇਦਾਂ ਦੀਆਂ ਆਵਾਜ਼ਾਂ, ਗਲਤ ਆਵਾਜ਼ਾਂ, ਗਲਤ ਗਾਣੇ ਲਾ ਕੇ ਜਾਂ ਫੋਟੋ ਦੇ ਉੱਪਰ ਲਿਖ ਕੇ।
ਦੇਖਦੇ ਤੁਸੀਂ ਆਪ ਦੇਖੀ ਹੈ ਸਾਰਾ ਕੁਝ, ਕੀ ਕੁਝ ਮੂਹਰੇ
ਯਾਰ ਸਭ ਨੇ ਦੇਖਿਆ ਹੁੰਦਾ, ਪਰ ਐ ਵੀ ਉਹ ਚੀਜ਼ ਯਾਰ ਨਹੀਂ ਸਹੀ ਲੱਗਦੀ ਹੈਗੀ। ਸੋ ਹਨਾ ਵੀ ਉਹ ਚੀਜ਼ਾਂ ਯਾਰ ਸ਼ੇਅਰ ਵੀ ਨਾ ਕਰਿਆ ਕਰੋ ਬਾਈ ਅੱਗੇ।
ਜਿਹੜੀਆਂ ਉਹ ਵੀਡੀਓ ਬਣਾ ਕੇ ਪਾਉਂਦੀਆਂ, ਉਹਨਾਂ ਨੂੰ ਮਾਂ ਪਿਓ ਰੋਕਦਾ ਕਿਉਂ ਨਹੀਂ? ਅੱਜ ਉਹ ਛੋਟੀ ਛੋਟੀ ਵੀਡੀਓ ਪਾ ਰਹੀਆਂ, ਕੱਲ ਨੂੰ ਉਹ ਵੱਡੀਆਂ ਪਾਉਣਗੀਆਂ, ਗਲਤ ਕੰਮ ਕਰਨਗੀਆਂ।
ਗਲਤ ਹੈ ਨਾ, ਮਾਂ ਪਿਓ ਨੂੰ ਕੀ ਪਤਾ ਲੱਗਦਾ ਯਾਰ।
ਗਲਤ ਉਹ ਕਰ ਦੇਣਗੇ।
ਯਾਰ ਮਾਂ ਬਾਪ ਨੇ ਫੋਨ ਲੈ ਕੇ ਦਿੱਤੇ ਨੇ ਤਾਂ ਕਿ ਜਿਹੜੇ ਹੁਣ ਸਕੂਲਾਂ ਵਾਲਾ ਸਿਸਟਮ ਆ ਯਾਰ, ਉਹ ਸਾਰਾ ਆਨਲਾਈਨ ਆ। ਉਹ ਹੁਣ ਐਪਾਂ ਦੇ ਉੱਪਰ ਵੀ ਆਉਂਦਾ ਵੀ ਹੁਣ ਯਾਰ ਬੱਚੇ ਨੂੰ ਆਪਾਂ ਹੁਣ ਮੇਰੀ ਗੱਲ ਸੁਣ, ਹੁਣ ਗੱਲ ਕੀ ਆ, ਹੁਣ ਅਗਲਾ 10ਵੀਂ 8ਵੀਂ 10ਵੀਂ ਕਰਾਉਂਦਾ, ਅਗਲਾ ਕਹਿੰਦਾ ਯਾਰ ਬੱਚਾ ਸਾਡਾ ਹਨਾ ਵੀ ਇੰਗਲਿਸ਼ ਵੱਧ ਸਿੱਖ ਲੇ ਜਾਂ ਕੁਛ ਇਦਾਂ ਦਾ, ਵੀ ਯਾਰ ਜਿੰਨਾ ਫੋਨ ਦੇ ਉੱਪਰ ਵੱਧ ਐਕਟਿਵ ਰਹੂ। ਇਹ ਬਣੀ ਚੀਜ਼ ਤਾਂ ਯਾਰ ਚੰਗੀ ਚੀਜ਼ ਨੂੰ ਸੀ।
ਬਾਕੀ ਹਰੇਕ ਚੀਜ਼ ਦੇ ਦੋ ਪਹਿਲੂ ਨੇ, ਜਿਹੜੀ ਗੱਲ ਆ।
ਬਸ
ਹਾਨੀਆਂ ਵੀ ਨੇ, ਲਾਭ ਵੀ ਨੇ, ਕੋਈ ਵੀ ਚੀਜ਼ ਆ,
ਕੋਈ ਵੀ ਚੀਜ਼ ਆ। ਹਾਂ, ਫੋਨ ਦੇ ਤਾਂ ਤੁਸੀਂ, ਮੈਂ ਤੁਹਾਨੂੰ ਦੱਸਦਾ, ਫੋਨ ਦੇ ਵਿੱਚ ਜਿੰਨੀਆਂ ਚੰਗੀਆਂ ਚੀਜ਼ਾਂ ਯਾਰ ਓਨੀਆਂ ਮਾੜੀਆਂ ਵੀ ਨੇ। ਮਾੜੀਆਂ ਹਜੇ ਮੈਨੂੰ ਐ ਲੱਗਦਾ ਵੀ ਵੱਧ ਹੋਣ, ਪਰ ਮਾੜੀਆਂ ਤਾਂ ਨੇ ਜੇ ਤੁਸੀਂ ਉਹਨੂੰ ਮਾੜੇ ਦੇ ਤੌਰ ਤੇ ਸੋਚਣਾ। ਜੇ ਤੁਸੀਂ ਚੰਗੇ ਦੇ ਤੌਰ ਤੇ ਸੋਚੋ ਫਿਰ ਚੰਗਾ ਹੀ ਚੰਗਾ ਸਾਰਾ ਕੁਝ, ਠੀਕ ਆ। ਇਹਦੇ ਵਿੱਚ ਉਹ ਡਿਪੈਂਡ ਕਰਦਾ ਯਾਰ। ਹੁਣ ਗੱਲ ਕੀ ਆ ਵੀ ਡਿਪੈਂਡ ਵੀ ਤਾਂ ਕਰਦਾ ਕਿਉਂਕਿ ਯਾਰ ਬੇਵਜ੍ਹਾ ਚੀਜ਼ਾਂ ਜਿਹੜੀਆਂ ਮੂਹਰੇ ਆਉਂਦੀਆਂ ਨੇ ਉਹ ਗਲਤ ਨੇ।
ਵੀ ਅੱਜ ਕੱਲ ਜਵਾਕਾਂ ਅਸੀਂ ਫੇਮ ਹੋਈਏ, ਫੇਮ ਭਾਲਦੇ ਆ, ਮੇਰੇ ਫੋਲੋਅਰ ਜੁੜਨ ਆਏ ਆ ਵਾ।
ਪਰ ਐ ਵੀ ਉਹ ਇਹ ਨਹੀਂ ਪਤਾ ਹੈਗਾ ਯਾਰ ਵੀ ਜਿੰਨਾ, ਮੈਂ ਤਾਂ ਤੁਹਾਨੂੰ ਇਹ ਇੱਕ ਚੀਜ਼ ਦੱਸਦਾ, ਮੰਨ ਲਓ ਯਾਰ ਕਿਸੇ ਦੀ ਕੁੜੀ ਆ, ਠੀਕ ਆ, ਉਹ ਜਿੰਨਾ ਵੱਧ ਮੰਨ ਕੇ ਚੱਲੋ ਵੀ ਫੇਮ ਦੇ ਵਿੱਚ ਆਊ ਹਨਾ, ਉਹਦੀਆਂ ਓਨੀਆਂ ਹੀ ਫੋਟੋਆਂ ਗਲਤ ਤਰੀਕੇ ਨਾਲ ਵਾਇਰਲ ਹੋਣਗੀਆਂ, ਠੀਕ ਆ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਕਿਸੇ ਦੀ ਤਰੱਕੀ ਤੇ ਨਹੀਂ ਕਿੰਤੂ ਪਰੰਤੂ ਕਰਦੇ, ਚਲੋ ਹਰ ਕਿਸੇ ਨੂੰ ਉਹ ਆ।
ਇੰਸਟਾਗ੍ਰਾਮ ਨਾ ਕੋਈ ਆਪਾਂ ਕਹੀਏ ਕੋਈ ਪੈਸੇ ਦਿੰਦਾ ਆਪਾਂ ਨੂੰ, ਕੁਝ ਨਹੀਂ।
ਹਾਂ, ਇੰਸਟਾਗ੍ਰਾਮ ਪੇਮੈਂਟ ਨਹੀਂ ਦਿੰਦੀ, ਹਾਂ ਇਹ ਵੀ ਗੱਲ ਹੈਗੀ ਆ। ਪਰ ਐ ਵੀ ਉਹਦੇ ਉੱਪਰ ਤੁਸੀਂ ਵੀ ਜਿਵੇਂ ਚੱਕੀਆਂ ਉੱਥੋਂ ਹੀ ਜਾਂਦੀਆਂ ਇਹ ਚੱਕੀਆਂ ਤਾਂ ਇੰਸਟਾ ਜਾਂ ਭਾਈ ਆਪਦੀ ਦੇਖੋ ਪ੍ਰਾਈਵੇਸੀ, ਜਿਵੇਂ ਹੁਣ ਵਿੱਚ ਕਈ ਪੋਸਟਾਂ ਹੁੰਦੀਆਂ ਨੇ ਵੀ ਡਾਊਨਲੋਡ ਨਹੀਂ ਹੁੰਦੀਆਂ, ਪ੍ਰਾਈਵੇਸੀ ਹੁੰਦੀ ਆ ਲੱਗੀ ਹੋਈ, ਨਾ ਉਹ ਡਾਊਨਲੋਡ ਹੋਣ, ਨਾ ਹੀ ਉਹਨਾਂ ਦਾ ਸਕਰੀਨਸ਼ਾਟ ਵੀ ਨਹੀਂ ਲਿੱਤਾ ਜਾ ਸਕਦਾ, ਇਹ ਵੀ ਚੀਜ਼ ਆ ਕਿ ਨਾ ਹੀ ਕਮੈਂਟ ਵੀ ਤੁਸੀਂ ਬੰਦ ਕਰ ਸਕਦੇ ਹੋ, ਸਕਰੀਨਸ਼ਾਟ ਵੀ ਤੁਸੀਂ ਬੰਦ ਕਰ ਸਕਦੇ ਹੋ, ਤੁਹਾਡੀ ਫੋਟੋ ਦਾ ਕੋਈ ਸਕਰੀਨਸ਼ਾਟ ਵੀ ਨਹੀਂ ਲੈ ਸਕਦਾ, ਠੀਕ ਆ।
ਇੰਸਟਾ ਦੀ ਡਾਊਨਲੋਡ ਹੁੰਦੀਆਂ ਨੇ ਨਾ ਕਮੈਂਟ।
ਤੇ ਡਾਊਨਲੋਡਿੰਗ ਵਾਲਾ ਸਿਸਟਮ ਵੀ ਤੁਸੀਂ ਬੰਦ ਕਰ ਸਕਦੇ ਹੋ ਪ੍ਰਾਈਵੇਸੀ ਦੇ ਵਿੱਚੋਂ। ਮਤਲਬ ਕਿ ਹਰ ਇੱਕ ਐਪ ਨੇ ਤੁਹਾਨੂੰ ਸਾਰੇ ਫੰਕਸ਼ਨ ਦਿੱਤੇ ਆ, ਪਰ ਆਇਆ ਵੀ ਆਪਾਂ ਨੂੰ ਉਹੀ ਤੇਰੇ ਵਾਲੀ ਗੱਲ ਵਿੱਕੀ, ਹੁਣ ਜਿਹੜੀਆਂ 8-8 10-10 ਸਾਲ ਦੀਆਂ ਨੇ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਹੈ ਨਹੀਂ। ਉਹਨਾਂ ਨੇ ਕੀਤਾ ਕੀ ਆ, ਦੇਖ ਨੂੰ ਦੇਖ ਅਕਾਊਂਟ ਬਣਾ ਲੇ, ਪ੍ਰਾਈਵੇਸੀ ਨਾਮ ਦੀਆਂ ਚੀਜ਼ਾਂ ਉਹਨਾਂ ਨੂੰ ਪਤਾ ਹੀ ਹੈ ਨਹੀਂ ਵੀ ਇਹ ਚੀਜ਼ਾਂ ਇਹਦੇ ਵਿੱਚ ਹੈਗੀਆਂ। ਹਾਂ, ਉਹ ਜਿਵੇਂ ਹੁਣ ਵਿੱਚ ਚੱਕੀਆਂ ਵੀ ਫੋਟੋਆਂ ਚੱਕੀਆਂ ਜਾਂਦੀਆਂ ਨੇ ਉੱਥੋਂ ਜਾਂ ਵੀਡੀਓ ਡਾਊਨਲੋਡ ਹੋ ਜਾਂਦੀਆਂ ਨੇ, ਉਹਦਾ ਫਿਰ ਅਗਲਾ ਮਿਸ ਯੂਜ਼ ਹੀ ਕਰਨਾ ਬਈ ਅਗਲੇ ਨੇ ਚੱਕ ਕੇ। ਜਿਹੜੇ ਬੰਦੇ ਨੇ ਗਲਤ ਕੰਮ ਕਰਨਾ ਯਾਰ, ਉਹ ਤਾਂ ਬੈਠੇ ਹੀ ਇਸ ਕੰਮ ਤੇ ਹੈਗਾ ਵੀ ਕਿਹੜਾ
ਭਾਲਦੇ ਕੀ ਨੇ, ਮਿਲਦਾ ਕੀ, ਬੈਨੀਫਿਟ ਕੀ ਮਿਲਦਾ, ਐ ਨਹੀਂ ਪਤਾ।
ਬੈਨੀਫਿਟ ਤਾਂ ਯਾਰ ਐਂ ਆ ਨਾ, ਯਾਰ ਬੈਨੀਫਿਟ ਤਾਂ ਤੈਨੂੰ ਮੈਂ ਦੱਸਦਾ, ਮੰਨ ਲੈ ਯਾਰ ਤੂੰ ਹੁਣ ਚੰਗੀ ਚੀਜ਼ ਫੇਸਬੁੱਕ ਤੇ ਪਾਉਣੇ ਆ, ਹੈਂ, ਉਹਦੇ ਵਿਊ ਨਹੀਂ ਆਉਂਦੇ, ਤੂੰ ਗਲਤ ਚੀਜ਼ ਪਾ ਦੇ ਯਾਰ, ਮਿਲੀਅਨ ਦੇ ਵਿੱਚ ਵਿਊ ਨੇ, 8-8, 10-10 ਮਿਲੀਅਨ, 25।
ਇੱਜ਼ਤ ਉਛਾਲ ਕੇ। ਘੰਟੇ 2 ਘੰਟਿਆਂ 'ਚ ਪਤਾ ਨਹੀਂ ਕਿੱਥੇ ਵਗ ਜੇ।
ਪਤਾ ਹੀ ਨਹੀਂ ਕਿੱਥੇ ਲੰਘ ਜਾਂਦੀਆਂ ਨੇ। ਹਾਂ, ਇਹ ਵੀ ਗੱਲ ਆ ਨਾ, ਇਹ ਚੀਜ਼ ਤਾਂ ਹੈ। ਹਾਂ, ਇਨਕਮ ਹੈ ਇਕੱਲੇ, ਮੈਂ ਤੁਹਾਨੂੰ ਦੱਸਦਾ ਵੀ ਜਿਵੇਂ ਹੁਣ ਯਾਰ ਗਲਤ ਵੀਡੀਓ ਜਿਹੜੀਆਂ ਹੁਣ ਫੇਸਬੁੱਕ ਤੇ ਆਉਂਦੀਆਂ ਨੇ, ਫੇਸਬੁੱਕ ਪੇਮੈਂਟ ਦਿੰਦੀ ਆ, ਯੂਟਿਊਬ ਦਿੰਦੀ ਆ ਤੇ ਸਨੈਪਚੈਟ ਦਿੰਦੀ ਆ। ਤੇ
ਉਹ ਵੀ ਚੱਲ ਬਣਾ ਕੇ ਪਾਤੀ ਯਾਰ, ਐਂ ਦੇਖਦੇ ਆ ਵੀ ਉਹ ਤਾਂ ਇੰਨੇ ਇੰਨੇ ਸ਼ੇਅਰ ਹੋ ਜਾਂਦੇ ਹੈਗੇ, ਲਾਈਕ ਹੋ ਜਾਂਦੇ ਹੈਗੇ।
ਹਾਂ, ਵੀ ਜਿਹੜੇ ਬੰਦੇ ਸ਼ੇਅਰ ਕਮੈਂਟ ਕਰਦੇ ਆ, ਮਤਲਬ ਕਮੈਂਟ ਵਾਲਿਆਂ ਦੇ
ਕਮੈਂਟ ਤਾਂ ਸ਼ੇਅਰ ਲਾਈਕ ਹੋ ਜਾਂਦੇ ਆ, ਵਿੱਚ ਤਾਂ ਜਮਾਂ ਸਿਆਣੇ ਸਿਆਣੇ ਬੰਦੇ ਕਮੈਂਟ ਕਰੇ ਹੁੰਦੇ ਨੇ, ਨੰਬਰ ਲਿਖ ਦਿੰਦੇ ਥੱਲੇ ਆਪਦਾ, ਆਹ ਨੰਬਰ ਤੇ ਮੈਨੂੰ ਐਂ ਕਰ ਲਾ, ਫਲਾਨਾ ਕਰ ਲਾ।
ਹਾਂ, ਲਿਖਿਆ ਹੁੰਦਾ।
ਵੀ ਆ ਜਾ, ਪੈਸੇ ਦੇ ਦੂੰ ਮੈਂ ਕੀ ਯਾਰ, ਨਾਲੇ ਸਾਰੀ ਤੁਹਾਡੀ ਫੋਟੋ ਦੀਂਹਦੀ ਆ, ਸਾਰਾ ਕੁਝ ਪਤਾ ਲੱਗਦਾ ਹੈਗਾ। ਕੋਈ ਉਹਨਾਂ ਦੇ ਕੋਈ ਘਰੇ ਧੀ ਭੈਣ ਨਹੀਂ ਜਾਂ ਕੋਈ ਪਰਿਵਾਰ ਨਹੀਂ ਹੈਗਾ?
ਉਹ ਯਾਰ ਹੁੰਦਾ ਹਰ ਕਿਸੇ ਦੇ ਆ ਵਿੱਚ, ਵਿੱਚ ਇਹ ਵੀ ਕਮੈਂਟ ਮਾਰੇ ਹੁੰਦੇ ਆ। ਉਹ ਵਿੱਚ ਜਿਵੇਂ ਵਿੱਚ ਕੋਈ ਕੁੜੀ ਹੁੰਦੀ ਆ ਸਹੀ, ਜਿਵੇਂ ਸਹੀ ਹੁੰਦੀਆਂ ਨੇ ਵਿਚਾਰੀਆਂ, ਉਹ ਵਿੱਚ ਕਮੈਂਟ ਕਰਦੀਆਂ ਨੇ ਵੀ ਤੁਹਾਡੇ ਕੋਈ ਧੀ ਭੈਣ ਹੈ ਨਹੀਂ, ਵਿੱਚ ਤਾਂ ਉਹਦੇ ਥੱਲੇ ਰਿਪਲਾਈ ਕਰਕੇ ਨਾ ਸਾਡੇ ਤਾਂ ਹੈ ਨਹੀਂ।
ਤੇਰੇ ਵਰਗੀ ਤੇਰੇ ਵਰਗੀ ਨਹੀਂ।
ਜੇ ਹੈ ਨਹੀਂ, ਹਾਂ। ਹਾਂ, ਜਾਂ ਹਾਂ ਜਾਂ ਆਏ।
ਹਾਂ, ਆਹ ਗੱਲ ਹੁੰਦੀ
ਵੀ ਤੇਰੇ ਵਰਗੀ ਨਹੀਂ ਹੈਗੀ। ਆ ਲੈ ਦੱਸ ਵੀ ਕੀ ਕਹੀਏ ਨਾ ਹੁਣ।
ਵਿਹਲੀ ਜਨਤਾ ਬਹੁਤ ਬੈਠੀ ਹੈ ਯਾਰ, ਕੋਈ ਜਿਹੜੀ ਸਹੀ ਕੰਮ ਦੀ ਚੀਜ਼ ਆ ਉਹਨੂੰ ਸ਼ੇਅਰ ਨਹੀਂ ਕਰਦਾ ਕੋਈ।
ਯਾਰ ਆਪਾਂ ਇਹ ਨਹੀਂ ਕਹਿੰਦੇ ਵੀ ਬਹੁਤ ਵਧੀਆ ਕੰਮ ਕਰਦੇ ਆ ਵਿੱਚ ਚੈਨਲ ਵਾਲੇ ਬਾਈ ਨੇ, ਵਿੱਚ ਵੀ ਬਹੁਤ ਸੋਹਣਾ ਕੰਮ ਕਰ ਰਹੇ ਨੇ ਯਾਰ, ਠੀਕ ਹੈ ਨਾ, ਪਰ ਐਂ ਵੀ ਗਲਤ ਕੰਮ ਕਰਨ ਵਾਲੇ ਵੱਧ ਬੈਠੇ ਨੇ, ਸਹੀ ਕੰਮ ਕਰਨ ਵਾਲੇ ਘੱਟ ਨੇ ਭਰਾਵੋ।
ਤੇ ਵਿੱਚ ਤਾਂ ਸਹੀ ਚੀਜ਼ ਤੇ ਵੀ ਗਲਤ ਕਮੈਂਟ।
ਪਰ ਐਂ ਵੀ ਯਾਰ ਇਹ ਚੀਜ਼ ਤੇ ਨਾ ਰੋਕ ਲੱਗਣੀ ਚਾਹੀਦੀ ਹੈ ਯਾਰ ਕੁਛ ਹੱਦ ਤੱਕ ਤਾਂ।
ਯਾਰ ਉਹ ਐਂ
ਵੀ ਜਾਂ ਤਾਂ ਇਹਨੂੰ ਵੈਰੀਫਾਈ ਕਰਨਾ ਚਾਹੀਦਾ ਯਾਰ ਐਪਾਂ ਨੂੰ ਵੀ ਹਾਂ, ਜਿਹੜਾ ਮੰਨ ਲਓ ਹੁਣ ਤੁਸੀਂ ਆਪਾਂ ਜਦੋਂ ਆਪਾਂ ਯਾਰ ਕੋਈ ਚੀਜ਼ ਬਣਾਉਣੇ ਆ, ਕੋਈ ਕਿਸੇ ਵੀ ਉਹਦੇ ਤੇ ਅਕਾਊਂਟ ਬਣਾਉਣੇ ਆ,
ਸਾਰੀ ਡਿਟੇਲ ਚਾਹੀਦੀ, ਸਾਰੀ ਫੋਟੋ ਫਾਟੋ, ਆਧਾਰ ਕਾਰਡ ਵਗੈਰਾ ਅਪਲੋਡ ਹੋ ਕੇ ਫੇਰ ਖੁੱਲਣਾ ਚਾਹੀਦਾ ਕੋਈ ਵੀ।
ਸਹੀ ਆ, ਸਹੀ ਆ।
ਕਰਨੀ ਚੀਜ਼।
ਸਹੀ ਆ। ਉਹ ਯਾਰ ਐਪ ਦੇ ਵਿੱਚ ਵੀ ਕੋਈ ਇਦਾਂ ਦੀ ਚੀਜ਼ ਹੋਵੇ ਵੀ ਬੰਦੇ ਦਾ ਪ੍ਰੋਪਰ ਡਾਟਾ ਸਾਰੇ ਉੱਥੇ ਹੋਵੇ ਵੀ ਜਿਹੜਾ ਆਹ ਚੈਨਲ ਹੈ, ਇਹਨੂੰ ਆਹ ਫਲਾਣਾ ਬੰਦਾ ਜਿਹੜਾ ਓਨਰ ਹੈ ਇਹਦਾ, ਵੀ ਇਹ ਬੰਦਾ ਇਹਨੂੰ ਕ੍ਰੀਏਟ ਕਰ ਰਿਹਾ, ਠੀਕ ਆ, ਵੀ ਇਹ ਬੰਦਾ ਇਹਨੂੰ ਚਲਾ ਰਿਹਾ, ਉਹਦੀ ਪ੍ਰੋਪਰ ਸਾਰੀ ਆਈਡੀ ਨਾਲ ਹੋਵੇ ਯਾਰ, ਮੈਂਸ਼ਨ ਹੁੰਦੀ ਹੋਵੇ, ਫੇਰ ਇਹ ਚੀਜ਼ ਹਟ ਜੂਗੀ।
ਤੇ ਬਾਕੀ ਤੁਹਾਡੀ ਕੀ ਰਾਏ ਆ ਭਰਾਵੋ?
ਬਾਕੀ ਯਾਰ ਕਮੈਂਟ ਕਰਕੇ ਦੱਸਿਓ, ਕਿਉਂਕਿ ਯਾਰ ਅਸੀਂ ਤਾਂ ਇਹ ਚੀਜ਼ ਦੇ ਖਿਲਾਫ ਆਂ ਵੀ ਯਾਰ ਕਿਸੇ ਦੀ ਜ਼ਿੰਦਗੀ ਨਾ ਖਰਾਬ ਕਰੋ ਵੀਰ ਬਣ ਕੇ। ਇਹ ਯਾਰ ਜਿਹੜੇ ਵੀ ਗਲਤ ਕੰਮ ਕਰਦੇ ਆ, ਜਿਹੜੇ ਚਲੋ ਸਹੀ ਕਰਦੇ ਆ ਯਾਰ, ਆਪਾਂ ਕਹਿੰਦੇ ਆ ਵੀ ਕਰੋ ਹਨਾ ਜੀ, ਯਾਰ, ਸਪੋਰਟ ਕਰੋ।
ਸਪੋਰਟ ਵੀ ਕਰੋ ਉਹਨਾਂ ਦੀ।
ਪਰ ਐਂ ਵੀ ਜਿਹੜੇ ਬੰਦੇ ਯਾਰ ਗਲਤ ਕਰ ਰਹੇ ਆ ਯਾਰ, ਉਹ ਬਹੁਤ ਗਲਤ ਕਰ ਰਹੇ ਆ, ਕਿਉਂਕਿ ਕਿਸੇ ਦੀ ਯਾਰ ਆਪਾਂ ਇਹ ਨਹੀਂ ਕਹਿੰਦੇ ਯਾਰ ਕਿਸੇ ਦੀ ਦੇਖ ਧੀ ਭੈਣ ਆ ਨਾ, ਉਹਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਯਾਰ, ਵੀ ਇਹ ਚੀਜ਼ਾਂ ਹਨਾ ਵੀ ਨਾ ਕਰੋ।
ਬਾਕੀ ਐਂ ਜੇ ਤੁਸੀਂ ਸ਼ੇਅਰ ਨਹੀਂ ਕਰੋਗੇ, ਕਮੈਂਟ ਨਹੀਂ ਕਰੋਗੇ, ਉਹਨਾਂ ਨੂੰ ਆਪ ਹੀ ਨਹੀਂ ਪਾਉਣਗੇ ਉਹ।
ਚਲੋ ਯਾਰ ਜਿਹੜੀਆਂ ਕੁੜੀਆਂ ਅਸੀਂ ਦੇਖ ਮੇਰੀ ਗੱਲ ਅਸੀਂ ਯਾਰ ਇਹ ਵੀ ਚੀਜ਼ ਕਹਿੰਦੇ ਵੀ ਜਿਹੜੀਆਂ ਕੁੜੀਆਂ ਖੁਦ ਕਰ ਰਹੀਆਂ ਨੇ ਗਲਤ, ਕਰਨ ਦੋ ਯਾਰ, ਅਗਲੀ ਦੀ ਮਰਜ਼ੀ ਆ, ਕਰੀ ਜਾਣ। ਗੱਲ ਤਾਂ ਇਹ ਆ ਵੀ ਉਹਨਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਗੰਦ ਨਾ ਪਾਓ, ਤੁਹਾਨੂੰ ਦੇਖ ਕੇ ਪਿੱਛੇ ਬਹੁਤ ਬੱਚੇ ਆ ਜਿਹੜੇ।
ਜਿਹੜਾ ਕੋਈ ਦੇਖਦਾ ਬੱਚਾ ਉਹੀ ਉਹ ਕਰਦਾ ਗਾ।
ਯਾਰ ਬੱਚੇ ਨੇ ਉਵੇਂ ਹੀ ਉਵੇਂ ਦਾ ਹੋਣਾ।
Mind ਹੀ ਏਦਾਂ ਦਾ ਹੁੰਦਾ ਬੱਚੇ ਦਾ।
ਹਾਂ, ਕਿਉਂਕਿ ਯਾਰ ਬੱਚੇ ਨੂੰ ਤੁਸੀਂ ਜਿਹੇ ਜੀ ਸੇਧ ਦਿਓਗੇ ਉਹਨੇ ਉਧਰ ਹੀ ਲੱਗ ਜਾਣਾ।
ਉਧਰ ਹੀ ਲੱਗ ਜਾਣਾ।
ਜੇ ਹੁਣ ਉਹਨੇ ਵੱਡੀਆਂ ਜਿਵੇਂ ਵਿੱਚ ਕੁੜੀਆਂ ਹੁੰਦੀਆਂ ਵੀ ਉਹਨਾਂ ਨੇ ਮਤਲਬ ਕਿ ਪੱਲੇ ਹੀ ਗੰਦ ਦਾ ਫੜਿਆ, ਠੀਕ ਹੈ ਨਾ, ਵੀ ਉਹਨੂੰ ਦੇਖ ਕੇ ਹੁਣ ਨਿੱਕੀਆਂ ਕੁੜੀਆਂ ਵੀ ਉਵੇਂ ਹੀ ਚੱਲੀ ਜਾਂਦਾ ਕੰਮ ਹਨਾ, ਵੀ ਉਹ ਚੀਜ਼ਾਂ ਵੀ ਗਲਤ ਨੇ। ਆਪਾਂ ਤਾਂ ਇਹਨਾਂ ਨੂੰ ਵੀ ਕਹਿੰਦੇ ਆ, ਠੀਕ ਆ, ਵੀ ਵਿੱਚ ਜਿਹੜੇ ਕੋਈ ਯਾਰ ਇਹ ਕੰਮ ਐਂ ਵੀ ਜਿਵੇਂ ਹੁਣ ਵੀ ਕਿ ਤੂੰ ਕਿਹਾ ਵੀ ਹਾਂ ਚੱਕ ਕੇ ਕਿਸੇ ਵੀਡੀਓ ਉਹਨੇ ਪਾਈ ਆ, ਫੇਮ ਲੈਣ ਦੇ ਮਾਰੇ ਤੁਸੀਂ ਆਪਦੇ ਚੈਨਲਾਂ ਤੇ ਉਹਨਾਂ ਨੂੰ ਘੜੀਸੀ ਫਿਰਦੇ ਹੋ ਨਿੱਕੀਆਂ ਨਿੱਕੀਆਂ ਜਵਾਕੜੀਆਂ ਨੂੰ। ਕੀ ਯਾਰ ਤੁਸੀਂ ਕਿਹੜੇ ਕੰਮ ਪਏ ਹੋ? ਮੈਂ ਤਾਂ ਐ ਹੈਰਾਨ ਆ।
ਇੱਕ ਐਂ ਆ ਯਾਰ ਕਾਲੇ, ਜੇ ਇਹ ਚੀਜ਼ ਸ਼ੇਅਰ ਹੀ ਨਾ ਹੋਵੇ, ਲਾਈਕ ਸ਼ੇਅਰ ਹੀ ਨਾ ਹੋਵੇ, ਆਪੀ ਪਾਉਣੋਂ ਹਟ ਜਾਣਾ।
ਮੈਂ ਉਹੀ ਤਾਂ ਕਹਿਣਾ ਬਾਈ, ਉਹਨੂੰ ਲਾਈਕ ਸ਼ੇਅਰ ਕਰਵਾਉਂਦੇ ਆ। ਮੰਨ ਲਓ ਕਿਸੇ ਦੇ ਯਾਰ ਨਿੱਕੇ ਛੋਟੇ ਛੋਟੇ ਜਵਾਕ ਨੇ, ਉਹ ਵਿੱਚ ਉਹਨਾਂ ਦੇ ਚੈਨਲ ਕ੍ਰੀਏਟ ਕੀਤੇ, ਉਹਨਾਂ ਨੇ ਵੀਡੀਓ ਪਾਤੀਆਂ, ਉਹ ਚੱਕ ਕੇ ਵੀਡੀਓ ਆਪਦੇ ਚੈਨਲਾਂ ਤੇ ਪਾ ਕੇ ਉਹਦੇ ਤੇ ਆਪਦਾ ਰਿਵਿਊ ਦੇਈ ਜਾਂਦੇ ਨੇ ਵੀ ਆਹ ਦੇਖ ਲਓ ਐਂ ਕਰਦੀ ਆ ਇਹ, ਐਂ ਕਰਦੀ ਆ, ਐਂ ਕਰਦੀ ਆ। ਯਾਰ ਉਹ ਕਰਦੀ ਆ, ਉਹਦੇ ਮਾਂ-ਬਾਪ ਨੂੰ ਕਿਹੜਾ ਪਤਾ ਨਹੀਂ, ਪਿੰਡ ਪੱਧਰ 'ਚ ਕਿਹੜਾ ਪਤਾ ਨਹੀਂ ਵੀ ਆ ਫਲਾਣਿਆਂ ਦੀ ਕੁੜੀ ਆ। ਆਪਾਂ ਨੂੰ ਹੁਣ ਆਪਣੇ ਪਿੰਡ ਦੇ ਵਿੱਚ ਆ ਦੇਖ, ਜੇ ਆਪਾਂ
ਲਵੇ ਲਾਉਣੇ 10 ਪਿੰਡਾਂ ਦਾ ਪਤਾ ਹੁੰਦਾ ਯਾਰ ਆਪਾਂ
ਚਲੋ ਉਹ ਗੱਲ ਨਿਬੜੀ ਵੀ ਸੇਮ ਨਾਮ ਤੇ ਆਈਡੀਆਂ ਵਿੱਚ ਬਹੁਤ ਕੁੜੀਆਂ ਬਣਾਉਂਦੀਆਂ ਹੀ ਨਹੀਂ, ਗਲਤ ਨਾਮ ਤੇ ਆ, ਪਰ ਜਦੋਂ ਫੋਟੋ ਤੋਂ ਤਾਂ ਪਤਾ ਲੱਗਦਾ ਹੀ ਆ ਨਾ ਵੀ ਆਹ ਤਾਂ ਫਲਾਣਿਆਂ ਦੀ ਕੁੜੀ ਆ, ਠੀਕ ਆ ਨਾ। ਪਰ ਐ ਵੀ ਜਦੋਂ ਹੁਣ ਯਾਰ ਇਹ ਚੀਜ਼ਾਂ ਹੁੰਦੀਆਂ ਨੇ, ਇਹ ਖੁੱਲੇ ਨਮਾਇਸ਼ ਹੁੰਦੀਆਂ ਨੇ, ਵੀ ਇਹ ਚੀਜ਼ਾਂ ਤਾਂ ਮਾੜੀਆਂ ਮਾੜੀਆਂ ਨੇ। ਇਹ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸੇਧ ਸੂਧ ਦੇਣ ਵਾਲੀ ਤਾਂ ਗੱਲ ਹੀ ਨਹੀਂ ਆ ਰਹੀ। ਹੁਣ ਤਾਂ ਯਾਰ ਸਿੱਧੀ ਜੀ ਗੱਲ ਆ ਵੀ ਜੇ ਤਾਂ ਦੇਖ ਭਰਾਵੋ ਹਨਾ ਵੀ ਆਪ ਸਿਆਣੇ ਹੋਵਾਂਗੇ ਤਾਂ ਆਪਾਂ ਮੂਹਰੇ ਕੁਛ ਨਾ ਕੁਛ ਆਪਾਂ ਇਹ ਬੱਚੇ ਨੂੰ ਯਾਰ ਤੁਸੀਂ ਪਿਆਰ ਨਾਲ ਆਹ ਕਰੋਗੇ ਤਾਂ ਬੱਚਾ ਹਰ ਇੱਕ ਗੱਲ ਆ ਜਿਹੜੀ ਆਪਦੇ ਪੇਰੈਂਟਸ ਨੂੰ ਦੱਸੂਗੀ ਦੱਸੂਗਾ। ਪਰ ਜਦੋਂ ਤੁਸੀਂ ਸਟ੍ਰਿਕਟ ਹੋ ਉਹਦੇ ਨਾਲ, ਹਰ ਗੱਲ ਤੇ ਚਿੜਚਿੜੇ ਹੋ, ਠੀਕ ਆ, ਫੇਰ ਨਹੀਂ ਤੁਹਾਨੂੰ, ਫੇਰ ਬੱਚਾ ਗੱਲ ਕਰਨੋਂ ਹੀ ਹਟ ਜਾਂਦਾ। ਅਗਲਾ ਵੀ ਬੱਚੇ ਨੇ ਵੀ ਇਹ ਚੀਜ਼ ਸੋਚਣੀ ਆ ਵੀ ਜੇ ਹੁਣ ਇਹ ਗਲਤ ਹੋ ਗਿਆ, ਜੇ ਮੈਂ ਹੁਣ ਦੱਸੂ ਤਾਂ ਮੇਰੇ ਪੈਣਗੀਆਂ। ਉਹ ਵੀ ਐਂ ਡਰੀ ਜਾਂਦਾ, ਬੱਚਾ ਵੀ ਐਂ ਡਰੀ ਜਾਂਦਾ। ਸੋ ਬਾਈ ਬਾਕੀ ਆਪਦਾ ਤੁਸੀਂ ਰਿਵਿਊ ਦੇ ਦਿਓ।
ਯਕੀਨ ਬਣਾ ਕੇ ਰੱਖੋ।
ਬਾਕੀ ਸਾਡਾ ਤਾਂ ਇਹੀ ਕਹਿਣਾ ਵੀ ਜਿਹੜਾ ਯਾਰ ਫੇਸਬੁੱਕ ਦੇ ਉੱਪਰ ਗੰਦ ਤੁਸੀਂ ਨਾ ਸ਼ੇਅਰ ਸ਼ੂਅਰ ਨਾ ਕਰਿਆ ਕਰੋ, ਕਿਉਂਕਿ ਯਾਰ ਅੱਗੇ ਦੀ ਅੱਗੇ ਬੱਚੇ ਬਹੁਤ ਦੇਖਦੇ ਆ, ਕਿਉਂਕਿ ਹਰ ਇੱਕ ਬੱਚਾ ਯਾਰ ਮੋਬਾਈਲ ਤੇ ਆ ਹੁਣ ਅੱਜ ਕੱਲ੍ਹ ਦੇ ਟਾਈਮ 'ਚ ਨਾ।